ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਸ਼ਾਮ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਪੰਜਾਬ ਦੇ ਵਿੱਚ ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਪੰਜਾਬ ਅਤੇ ਰਾਜਸਥਾਨ ਦੇ ਬਾਰਡਰ ਅਤੇ ਹਰਿਆਣਾ ਦਾ ਜਿਹੜਾ ਐਡਜੋਇਨਿੰਗ ਬਾਰਡਰ ਹੈ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਕੜੇ ਰੂਪ ਦੇ ਵਿੱਚ ਬੱਦਲਵਾਈ ਦੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਕਾਰਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਖਾਸ ਤੌਰ ਤੇ ਹਨੂਮਾਨਗੜ੍ਹ ਦੇ ਵਿੱਚ ਤੇਜ਼ ਹਨੇਰੀ ਦੇ ਨਾਲ ਗਰਜ ਚਮਕ ਅਤੇ ਗੜੇਮਾਰੀ ਦੀ ਖਬਰਾਂ ਆਈਆਂ ਨੇ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਵਿੱਚ ਵੀ ਸਿਸਟਮ ਪਹੁੰਚ ਚੁੱਕਿਆ ਜੀ। ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਣ ਦੀ ਉਮੀਦ ਹੈ, ਕਿਹੜੇ ਇਲਾਕੇ ਵਿੱਚ ਸ਼ਾਮ ਤੋਂ ਰਾਤ ਤੱਕ ਉਮੀਦ ਹੈ ਕਿ ਮੀਂਹ ਹੋ ਸਕਦਾ ਹੈ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ ਤੇ ਬਾਕੀ ਰਾਤ ਦੀ ਅਪਡੇਟ ਅਲੱਗ ਤੋਂ ਸਾਂਝੀ ਕਰਾਂਗੇ ਜੀ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਜਿਹੜੀ ਪੰਜਾਬ ਦੀ ਅਗਰ ਹੱਦ ਕੀਤੀ ਜਾਵੇ ਤਾਂ ਹੱਦ ਜਿਹੜੀ ਮੇਨ ਤੌਰ 'ਤੇ ਹਨੂਮਾਨਗੜ੍ਹ ਤੋਂ ਸ਼੍ਰੀ ਗੰਗਾ ਨਗਰ ਵਾਲੇ ਪਾਸੇ ਤੋਂ ਇਹ ਸਿਸਟਮ ਜਿਹੜਾ ਹੈ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਨੂੰ ਕਵਰ ਕਰ ਚੁੱਕਿਆ ਜੀ। ਅਮਲੋਹ ਵਾਲਾ ਇਲਾਕਾ ਇਹਨੇ ਕਵਰ ਕਰ ਲਿਆ ਹੈ, ਮੁਕਤਸਰ ਦਾ ਇਲਾਕਾ ਇਹਨੇ ਕਵਰ ਕਰ ਲਿਆ ਜੀ, ਹੇਠਲੇ ਪਾਸੇ ਬਠਿੰਡਾ, ਮਾਨਸਾ, ਸੰਗਰੂਰ ਨੂੰ ਵੀ ਬਹੁਤ ਤਰੀਕੇ ਨਾਲ ਕਵਰ ਕਰ ਚੁੱਕਿਆ ਇਹ ਤੇ ਬਰਨਾਲੇ ਤੱਕ ਵੀ ਇਸ ਦੀ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਥੋੜ੍ਹਾ ਜਿਹਾ ਮਾਨਸਾ, ਸੰਗਰੂਰ ਅਤੇ ਬਠਿੰਡੇ ਵਾਲੇ ਇਲਾਕੇ ਵਿੱਚ ਵੀ ਇਸ ਦੀ ਬੱਦਲਵਾਈ ਦੀ ਪਹੁੰਚ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਪੰਜਾਬ ਵਾਲੇ ਪੱਖ ਤੋਂ ਗੱਲ ਕਰੀਏ, ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਤੇ ਹੁਣ ਆਪਾਂ ਦੇਖਦੇ ਹਾਂ ਕੀ ਹਾਲਾਤ ਨੇ, ਕਿਹੜੇ ਕਿਹੜੇ ਇਲਾਕੇ ਵਿੱਚ ਮੀਂਹ ਦੀ ਇੱਕ ਅਪਡੇਟ ਲੈ ਲੈਂਦੇ ਆ ਜੀ। ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਹ ਲਗਭਗ ਸ਼ਾਮ 5 ਤੋਂ ਲੈ ਕੇ 8 ਵਜੇ ਦੇ ਵਿੱਚ ਦੀ ਅਪਡੇਟ ਹੈ ਤੇ ਰਾਤ ਲਗਭਗ 9-10 ਵਜੇ ਦੇ ਕਰੀਬ ਦੇ ਸਿਸਟਮ ਜਿਹੜਾ ਹੌਲੀ ਹੌਲੀ ਖਿਸਕਦਾ ਹੋਇਆ ਪੰਜਾਬ ਦੇ ਦੁਆਬੇ ਦੇ ਇਲਾਕੇ ਨੂੰ ਕਵਰ ਕਰ ਜਾਵੇਗਾ, ਜਿਹਦੇ ਵਿੱਚ ਮੇਨ ਤੌਰ ਤੇ ਸਾਨੂੰ ਬਠਿੰਡਾ, ਮਾਨਸਾ, ਸੰਗਰੂਰ, ਥੋੜ੍ਹਾ ਜਿਹਾ ਬਰਨਾਲਾ, ਮੁਕਤਸਰ ਸਾਹਿਬ, ਇਹਨਾਂ ਇਲਾਕਿਆਂ ਦੇ ਵਿੱਚ ਵੀ ਥੋੜ੍ਹੀ ਜਿਹੀ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ। ਤੇ ਲਗਭਗ ਕੱਲ੍ਹ ਸਵੇਰੇ 6 ਵਜੇ ਦੇ ਨੇੜੇ ਤੇੜੇ ਇਹ ਸਿਸਟਮ ਜਿਹੜਾ ਹੈ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਨੂੰ ਕਵਰ ਕਰਦਾ ਹੋਇਆ ਦਿਖਾਈ ਦੇਵੇਗਾ, ਯਾਨੀ ਕਿ ਅੱਜ ਰਾਤ ਤੋਂ ਲੈ ਕੇ ਤੜਕੇ ਸਵੇਰੇ 6 ਤੱਕ ਮੀਂਹ ਦੀ ਤਕੜੀ ਕਾਰਵਾਈ ਦੇਖਣ ਨੂੰ ਮਿਲੇਗੀ। ਆਉਂਦੇ 2-3 ਘੰਟਿਆਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਦੱਖਣੀ ਬੈਲਟ, ਜਿਹੜੀ ਕਿ ਰਾਜਸਥਾਨ ਦਾ ਬਾਰਡਰ ਹੋ ਗਿਆ, ਹਰਿਆਣੇ ਦਾ ਬਾਰਡਰ ਹੋ ਗਿਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੀ ਕਾਰਵਾਈ ਸਾਨੂੰ ਦੇਖਣ ਨੂੰ ਆਉਂਦੇ 1-2 ਘੰਟੇ ਦੇ ਵਿੱਚ ਤਕੜੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਫਾਜ਼ਿਲਕਾ ਹੋ ਗਿਆ, ਮੁਕਤਸਰ ਹੋ ਗਿਆ, ਬਠਿੰਡਾ, ਮਾਨਸਾ, ਸੰਗਰੂਰ ਹੋ ਗਿਆ, ਬਰਨਾਲਾ ਹੋ ਗਿਆ ਤੇ ਥੋੜ੍ਹਾ ਬਹੁਤਾ ਪਟਿਆਲਾ ਦਾ ਹਿੱਸਾ ਵੀ ਆ ਸਕਦਾ ਹੈ ਜੀ। ਬਾਕੀ ਰਾਤ ਨੂੰ ਜਿਹੜੀ ਵੀਡੀਓ ਸਾਂਝੀ ਕਰਾਂਗੇ ਲਗਭਗ 7-8 ਵਜੇ ਦੇ ਕਰੀਬ, ਉਹਦੇ ਵਿੱਚ ਤੁਹਾਨੂੰ ਅਸੀਂ ਪ੍ਰੋਪਰ ਦੱਸਾਂਗੇ ਕਿ ਕੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਕਿਹੜੇ ਜ਼ਿਲ੍ਹੇ ਵਿੱਚ ਕਦੋਂ ਮੀਂਹ ਹੈ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਤੁਹਾਡੇ ਇਲਾਕੇ ਦਾ ਮੌਸਮ ਜ਼ਰੂਰ ਲਿਖਿਓ ਤੇ ਬਾਕੀ ਸਾਨੂੰ ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰੋ, ਉੱਥੇ ਵੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਧੰਨਵਾਦ ਜੀ।